Kairon ਨੂੰ ਮਿਲੇ ਸਰਦਾਰ ਪਦਮ ਸਿੰਘ ਗਿੱਲ, ਕਹਿੰਦਾ ਵੀ ਇੱਥੇ ਤੁਹਾਡੇ ਏਅਰਪੋਰਟ ਨਾ ਬਣਾ ਦਈਏ। ਉਹ ਕਹਿੰਦਾ ਹਾਂ ਜੀ, ਏਅਰ ਫੋਰਸ ਪ੍ਰਪੋਜ਼ਲ ਭੇਜੇ ਅਸੀਂ, ਹਾਂ ਅਸੀਂ ਓਕੇ ਕਰ ਦਿਆਂਗੇ।
ਏਅਰ ਬੇਸ ਮਤਲਬ।
ਉਹਨਾਂ ਨੇ ਜਦੋਂ ਹੀ ਚਿੱਟਾ ਕਾਗਜ਼ ਚੱਕਿਆ ਪਦਮ ਸਿੰਘ ਗਿੱਲ ਨੇ, ਏਅਰ ਫੋਰਸ ਦੇ ਬਿਹਾਫ 'ਤੇ ਪ੍ਰਪੋਜ਼ਲ ਲਿਖ ਕੇ ਸੀ ਐਮ ਨੂੰ ਫੜਾ ਤੀ।
ਅੱਛਾ,
ਕੈਰੋਂ ਨੇ ਉੱਤੇ ਜਦੋਂ ਲਿਖਤਾ ਅਪਰੂਵਡ। ਉਹ ਉਹਨੂੰ ਪਹਿਲਾਂ ਵਧਾਈ ਦੇਣ ਨੂੰ ਖੜ੍ਹੇ ਸੀਗੇ, ਉੱਥੇ ਆਲਰੇਡੀ ਇੰਟੀਮੇਸ਼ਨ ਪਹੁੰਚ ਗਈ ਸੀ।
ਅੱਛਾ, ਪਹੁੰਚ ਗਈ ਵੀ ਇਹਦਾ ਨਾਮ ਚੰਡੀਗੜ੍ਹ ਰੱਖਣਾ ਕਿ ਮੋਹਾਲੀ ਸਟੇਜ ਦੀ ਰੌਲਾ ਪੈ ਗਿਆ ਸੀਗਾ।
ਹਾਂਜੀ। ਜਿੱਥੇ ਹੁਣ ਅੱਜ ਕੱਲ੍ਹ ਏਅਰਪੋਰਟ ਆ ਚੰਡੀਗੜ੍ਹ ਦਾ, ਇੱਥੇ ਰੱਕੜ ਹੁੰਦਾ ਸੀ, ਕੱਪਰ ਕਹਿ ਲਓ ਜਾਂ ਰੜਾ ਮੈਦਾਨ ਜਿਹਨੂੰ ਕਹਿੰਦੇ ਆ।
ਖਾਲੀ।
ਉਹਨਾਂ ਨੇ ਆਪਦਾ ਇੱਥੇ ਹਵਾਈ ਜਹਾਜ਼ ਉਤਾਰ ਲਿਆ।
ਹੂੰ
ਉਹ ਕਹਿੰਦੇ ਜੀ ਨਾਲ ਆ ਦਾਰੁਲ ਖਿਲਾਫਾ ਬਣ ਰਿਹਾ।
ਹੂੰ
ਉਦੋਂ ਰਾਜਧਾਨੀ ਬਣਦੀ ਸੀ, ਉਦੋਂ ਉਰਦੂ 'ਚ ਜਿਹੜਾ ਟਰਮ ਹੈ ਨਾ ਰਾਜਧਾਨੀ ਨੂੰ ਦਾਰੁਲ ਖਿਲਾਫਾ ਕਹਿੰਦੇ ਹੁੰਦੇ ਸੀ। ਦੱਸਦੇ ਹੁੰਦੇ ਵੀ ਢਾਈ ਕਰੋੜ ਦੀ ਲਾਗਤ ਆਈ ਹੈ ਸੈਕਟਰੀਏਟ ਦੀ ਬਿਲਡਿੰਗ ਬਣਨ 'ਤੇ।
ਹੂੰ ਸੈਕਟਰੀ ਤੇ ਕੁੱਲ।
ਕੈਰੋਂ ਦੀ ਐਡਮਿਨਿਸਟ੍ਰੇਸ਼ਨ ਆਪਾਂ ਪਹਿਲਾਂ ਵੀ ਸੁਣੀ ਹੈ।
ਹਾਂ
ਹੁਣ ਅੱਜ ਦੀ ਤਰੀਕ 'ਚ ਜੇ ਕੋਈ ਪ੍ਰਪੋਜ਼ਲ ਆਉਂਦੀ ਤਾਂ ਉਹ ਥੱਲੇ ਫਾਈਲਾਂ 'ਚ ਤੁਰੀ ਫਿਰਦੀ ਸੀ।
ਹਾਂ
ਕਹਿੰਦੇ ਜੀ ਮੈਂ ਉਹੀ ਚੱਕ ਕੇ ਫਾਈਲ ਬਰਨਾਲਾ ਸਾਹਿਬ ਕੋਲੇ ਲੈ ਗਿਆ।
ਹਾਂ
ਪਾਰਲੀਮੈਂਟ ਨੂੰ ਉੱਥੇ ਆਨਸਰ ਹੋਣਾ, ਤੁਸੀਂ ਵਧੀਆ ਲਿਖ ਕੇ ਭੇਜੋ।
ਭੇਜੋ। ਹਾਂ।
ਅਕਾਲੀ ਦਲ ਦੀ ਸਰਕਾਰ ਹੈ ਇੱਥੇ ਵੀ ਆਹ ਅਨੰਦਪੁਰ ਸਾਹਿਬ ਦਾ ਮਤਾ, ਅਤੇ ਜੇ ਤੁਸੀਂ ਨਹੀਂ ਵੀ ਇਹਦਾ ਕੋਈ ਜਵਾਬ ਦੇਣਾ ਚਾਹੁੰਦੇ ਤਾਂ ਇਹਦੇ ਹੋਰ ਬੜੇ ਤਰੀਕੇ ਆ, ਘੱਟੋ ਘੱਟ ਪਟਵਾਰੀਆਂ ਤੱਕ ਤਾਂ ਇਹਨੂੰ ਅਨੰਦਪੁਰ ਦੇ ਮਤੇ ਨੂੰ ਨਾ ਰੋਲੋ।
ਹੂੰ ਇਸ ਵੇਲੇ ਜਦੋਂ ਮੈਂ ਤੁਹਾਡੇ ਰੂਬਰੂ ਹੋ ਰਿਹਾ, ਸੈਕਟਰ ਅਠਤਾਲੀ ਚੰਡੀਗੜ੍ਹ ਦੇ ਵਿੱਚ ਹਾਂ, ਤੇ ਇੱਥੋਂ ਥੋੜ੍ਹੀ ਦੂਰੀ ਜਿਹੜਾ ਹੈਗਾ ਉਹ ਚੰਡੀਗੜ੍ਹ ਦਾ ਇੰਟਰਨੈਸ਼ਨਲ ਏਅਰਪੋਰਟ ਹੈ। ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਥੋੜ੍ਹੀ ਦੂਰ ਹੈ। ਫਲਾਈਟਾਂ ਵੀ ਹੁਣ ਤਾਂ ਬਹੁਤ ਚੱਲਦੀਆਂ ਨੇ। ਇਹ ਚੰਡੀਗੜ੍ਹ ਏਅਰਪੋਰਟ ਬਣਿਆ ਕਿਵੇਂ, ਹੋਂਦ 'ਚ ਕਿਵੇਂ ਆਇਆ ਤੇ ਇਹਦਾ ਮੁੱਢ ਕਿਵੇਂ ਬੱਝਿਆ, ਉਹ ਬਹੁਤ ਹੀ ਦਿਲਚਸਪ ਕਹਾਣੀ ਹੈ। ਬੜੇ ਇਹੋ ਜਿਹੀ ਕਹਾਣੀ ਹੈ ਕਿ ਜਿਹਨੂੰ ਜੇ ਅੱਜ ਜਦੋਂ ਸੋਚਦੇ ਆ ਤਾਂ ਯਕੀਨ ਵੀ ਨਹੀਂ ਆਉਂਦਾ ਵੀ ਚੰਡੀਗੜ੍ਹ ਏਅਰਪੋਰਟ ਦੀ ਨੀਂਹ ਕਿਵੇਂ ਰੱਖੀ ਗਈ ਤੇ ਕਿਵੇਂ ਕਿੰਨੇ ਪਲਾਂ ਦੇ ਵਿੱਚ ਹੀ ਉਹ ਹੋਂਦ 'ਚ ਆਇਆ ਚੰਡੀਗੜ੍ਹ ਏਅਰਪੋਰਟ, ਜਿਹੜਾ ਕਿ ਚੰਡੀਗੜ੍ਹ ਏਅਰ ਬੇਸ ਸੀ ਐਕਚੁਅਲੀ ਪਹਿਲਾਂ। ਚੰਡੀਗੜ੍ਹ ਏਅਰਪੋਰਟ ਤਾਂ ਹੁਣ ਵੀ ਹੈ, ਤੇ ਉਹ ਏਅਰਪੋਰਟ ਬੇਸ ਬਣਨ ਕਰਕੇ ਹੀ ਚੰਡੀਗੜ੍ਹ ਏਅਰਪੋਰਟ ਬਣਿਆ। ਪਹਿਲਾਂ ਡੋਮੈਸਟਿਕ ਬਣਿਆ, ਫਿਰ ਹੁਣ ਇੰਟਰਨੈਸ਼ਨਲ ਹੈ। ਤੇ ਉਸ ਦੀ ਬਹੁਤ ਹੀ ਦਿਲਚਸਪ ਕਹਾਣੀ ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ। ਤੇ ਸਾਡੇ ਨਾਲ ਮੇਰੇ ਸਾਥੀ ਨੇ ਖੋਜੀ ਪੱਤਰਕਾਰ, ਅਸੀਂ ਖੋਜੀ ਪੱਤਰਕਾਰ ਕਹਿੰਦੇ ਹਾਂ ਉਹਨਾਂ ਨੂੰ, ਗੁਰਪ੍ਰੀਤ ਸਿੰਘ ਮੰਡਿਆਣੀ, ਜਿਹੜੇ ਤੁਹਾਨੂੰ ਇਹ ਸਾਰੀ ਕਹਾਣੀ ਸੁਣਾਉਣਗੇ ਕਿ ਚੰਡੀਗੜ੍ਹ ਏਅਰ ਬੇਸ ਤੇ ਫਿਰ ਏਅਰਪੋਰਟ ਦਾ ਮੁੱਢ ਮੁੱਢ ਕਿਵੇਂ ਵੱਜਿਆ। ਗੁਰਪ੍ਰੀਤ ਜੀ, ਸਵਾਗਤ ਹੈ।
Thank you, ਸਤਿ ਸ਼੍ਰੀ ਅਕਾਲ।
ਇਹਦਾ ਮੁੱਢ ਬੰਨਿਆ ਜੀ ਸਰਦਾਰ ਪਦਮ ਸਿੰਘ ਗਿੱਲ ਸੀਗੇ, ਕੋਕਰੀ ਪਿੰਡ ਦੇ।
ਹੂੰ ਹੂੰ
ਅੱਜ ਕੱਲ੍ਹ, ਪਹਿਲਾਂ ਜ਼ਿਲ੍ਹਾ ਫਿਰੋਜ਼ਪੁਰ ਸੀ, ਹੁਣ ਜ਼ਿਲ੍ਹਾ ਮੋਗਾ, ਮੋਗੇ 'ਚ।
ਮੋਗੇ 'ਚ ਹੈ। ਹੂੰ
ਉਹਨਾਂ ਨੇ ਮੁੱਢ ਬੰਨਿਆ ਜੀ। ਉਹਨਾਂ ਦੇ ਇਹ ਸੰਨ ਇਕਾਹਠ ਬਾਹਠ ਦੀ ਗੱਲ ਹੈ।
ਹੂੰ
ਸਰਦਾਰ ਪ੍ਰਤਾਪ ਸਿੰਘ Kairon ਪੰਜਾਬ ਦੇ ਚੀਫ ਮਿਨਿਸਟਰ ਸੀ, ਜੁਆਇੰਟ ਪੰਜਾਬ ਦੇ ਜਿਹੜਾ ਆਪਾਂ ਕਹਿ ਲਈਏ, ਤੇ ਸਰਦਾਰ ਪਦਮ ਸਿੰਘ ਗਿੱਲ ਏਅਰ ਫੋਰਸ 'ਚ ਸਰਵਿਸ ਕਰਦੇ ਸੀ, ਫਾਈਟਰ ਪਾਇਲਟ ਸੀਗੇ। ਫਾਈਟਰ ਪਾਇਲਟ ਜਾਂ ਏਅਰ ਫੋਰਸ 'ਚ ਦੂਜਾ ਕੋਈ ਫਾਈਟਰ ਹੀ ਹੋਣਗੇ।
ਫਾਈਟ ਹੂੰ
ਉਹਨਾਂ ਨੇ ਬਰਮਾ ਫਰੰਟ 'ਤੇ ਵੀ ਕੰਮ ਕੀਤਾ ਸੀ ਅਤੇ ਉਹਨਾਂ ਦੀ ਚੰਗੀ ਪੈਂਹਠ ਸੀਗੀ ਏਅਰ ਫੋਰਸ 'ਚ ਵੀ ਇਹ ਬੜਾ ਕਹਿੰਦਾ ਕਹਾਉਂਦਾ ਆਪਣਾ ਪਾਇਲਟ।
ਹੂੰ
ਅਤੇ ਉਹ ਏਅਰ ਕਮੋਡੋਰ ਵਜੋਂ ਰਿਟਾਇਰ ਹੋਏ, ਜਿਹਨੂੰ ਬ੍ਰਿਗੇਡੀਅਰ ਦੇ ਬਰਾਬਰ, ਮਤਲਬ ਰਿਟਾਇਰਮੈਂਟ ਵੇਲੇ ਉਹਨਾਂ ਦਾ ਇਹ ਅਹੁਦਾ ਸੀ, ਉਦੋਂ ਪਤਾ ਨਹੀਂ ਉਹਨਾਂ ਦਾ ਕੀ ਰੈਂਕ ਹੋਣਾ।
ਹੂੰ ਬ੍ਰਿਗੇਡੀਅਰ। ਓਕੇ,
ਤਾਂ ਇਹ ਸਰਦਾਰ ਕੈਰੋਂ ਵੇਲੇ ਇਕਾਹਠ ਬਾਹਠ ਦੀ ਆਪਾਂ ਗੱਲ ਕਰਦੇ ਹਾਂ। ਇਹ ਸ਼੍ਰੀਨਗਰ ਤੋਂ ਦਿੱਲੀ ਜਾ ਰਹੇ ਸੀ ਆਪਦਾ ਡਕੋਟਾ ਜਹਾਜ਼ ਲੈ ਕੇ।
ਅੱਛਾ।
ਡਕੋਟਾ ਬੜਾ ਛੋਟਾ ਜਹਾਜ਼ ਹੁੰਦਾ।
ਹਾਂ, ਛੋਟਾ ਹੁੰਦਾ ਸੀ ਉਦੋਂ। ਹੂੰ।
ਇਹ ਜਿੱਥੇ ਹੁਣ ਅੱਜ ਕੱਲ੍ਹ ਏਅਰਪੋਰਟ ਆ ਚੰਡੀਗੜ੍ਹ ਦਾ, ਇੱਥੇ ਰੱਕੜ ਹੁੰਦਾ ਸੀ, ਕੱਪਰ ਕਹਿ ਲਓ ਜਾਂ ਰੜਾ ਮੈਦਾਨ ਜਿਹਨੂੰ ਕਹਿੰਦੇ ਆ, ਵੀ ਜਿਵੇਂ ਦਰਖਤ ਨਹੀਂ ਹੈ, ਥੱਲੇ ਕਲਰ ਕੂਲਰ ਆ ਜਾਂ ਕੁਛ ਵੀ ਕੋਈ
ਖਾਲੀ। ਹੂੰ ਹਾਂ, ਉਦੋਂ ਰੇਤ ਵਾਲਾ, ਉਦੋਂ ਤਾਂ ਇੱਥੇ ਉਹ ਰੇਤ ਰੂਤ ਹੀ ਹੁੰਦੀ ਸੀ ਰੇਤ ਖੁੱਲ੍ਹਾ।
ਆ ਰੇਤ ਜਾਂ ਕੁਛ ਵੀ ਦਰਖਤ ਨਹੀਂ ਸੀ, ਪੱਧਰਾ ਮੈਦਾਨ ਸੀਗਾ।
ਹੂੰ ਹੂੰ
ਉਹਨਾਂ ਨੇ ਆਪਦਾ ਇੱਥੇ ਹਵਾਈ ਜਹਾਜ਼ ਉਤਾਰ ਲਿਆ ਕੱਚੇ 'ਚ ਹੀ।
ਹੂੰ ਅੱਛਾ, ਕੱਚੇ ਜੀ।
ਹੂੰ।
ਅੱਛਾ।
ਤਾਂ ਲੋਕ ਬੜੇ ਇਕੱਠੇ ਹੋ ਗਏ ਉੱਥੇ।
ਹੂੰ
ਜਹਾਜ਼ ਉਤਰਿਆ, ਜਹਾਜ਼ ਦੇਖਣ ਨੂੰ ਉਹਨਾਂ ਨੇ ਜਾਇਜ਼ਾ ਲਿਆ ਵੀ ਆਲੇ ਦੁਆਲੇ ਕੀ ਹੈ ਇੱਥੇ, ਕਿਹੜਾ ਪਿੰਡ ਆ। ਉਹ ਕਹਿੰਦੇ ਜੀ ਨਾਲ ਆ ਦਾਰੁਲ ਖਿਲਾਫਾ ਬਣ ਰਿਹਾ।
ਹੂੰ
ਉਦੋਂ ਰਾਜਧਾਨੀ ਬਣਦੀ ਸੀ, ਉਦੋਂ ਉਰਦੂ 'ਚ ਜਿਹੜਾ ਟਰਮ ਆ ਨਾ, ਰਾਜਧਾਨੀ ਨੂੰ ਦਾਰੁਲ ਖਿਲਾਫਾ ਕਹਿੰਦੇ ਹੁੰਦੇ ਸੀ।
ਦਾਰੋ ਖਿਲਾਫਾ।
ਦਾਰੁਲ ਖਿਲਾਫਾ ਵੀ ਉਹ ਕਹਿੰਦੇ ਕਿੰਨੇ ਕੁ ਦੂਰ ਆ?
ਅੱਛਾ
ਇਹ ਨੇੜੇ ਹੀ ਆ।
ਅੱਛਾ।
ਅਤੇ ਉਹਨਾਂ ਨੇ ਪਤਾ ਕਰਿਆ।
ਮੈਂ ਦੇਖੋ ਜੀ, ਮੈਂ ਤਾਂ ਆਪ ਪਹਿਲੀ ਵਾਰੀ ਸੁਣਿਆ ਵੀ ਦਾਰੋ ਖਿਲਾਫਾ ਕਹਿੰਦੇ।
ਹਾਂਜੀ, ਦਾਰੁਲ ਖਿਲਾਫਾ। ਇੱਥੇ ਨਾ ਮੈਂ ਮਜ਼ਦੂਰ ਵੀ ਇੱਕ ਪੁਰਾਣਾ ਸੁਣਿਆ, ਉਹ ਕਹਿੰਦਾ ਵੀ ਜਦੋਂ ਦਾਰੁਲ ਖਿਲਾਫਾ ਬਣ ਰਿਹਾ ਸੀ, ਕਹਿੰਦਾ ਮੈਂ ਇੱਥੇ ਮਜ਼ਦੂਰੀ ਕਰੀ ਆ, ਮੈਂ ਇਸ ਜਿਹੜੇ ਲਫ਼ਜ਼ ਤੋਂ ਵਾਕਫ ਸੀ ਆਲਰੇਡੀ।
ਅੱਛਾ। ਹਾਂ।
ਮੈਂ ਕਿਹਾ ਵੀ ਦਾਰੂ ਖਿਲਾਫਾ ਕੀ ਹੁੰਦਾ?
ਅੱਛਾ
ਕਹਿੰਦਾ ਇਹ ਤਾਂ ਨਹੀਂ ਪਤਾ, ਕਹਿੰਦੇ ਆ ਵੀ ਦਾਰੂ ਖਿਲਾਫਾ ਬਣਦਾ, ਉੱਥੇ ਕੰਮ ਚੱਲਦਾ।
ਅੱਛਾ ਅੱਛਾ।
ਅਤੇ ਉਹਨਾਂ ਨੇ ਪੁੱਛਿਆ ਜੀ ਇੱਧਰ ਦਾਰੂ ਖਿਲਾਫਾ ਬਣਦਾ?
ਹਾਂ ਹਾਂ।
ਅਤੇ ਇੱਕ ਉਹਨਾਂ ਨੂੰ ਸਾਈਕਲ ਮਿਲ ਗਿਆ ਉੱਥੋਂ।
ਅੱਛਾ।
ਸਰਦਾਰ ਪਦਮ ਸਿੰਘ ਗਿੱਲ ਨੇ ਸਾਈਕਲ 'ਤੇ ਉਹ ਸਿੱਧੇ ਹੋ ਗਏ।
ਅੱਛਾ।
ਹੁਣ ਜਿੱਥੇ ਬਾਰਾਂ ਸੈਕਟਰ 'ਚ ਇੰਜੀਨੀਅਰਿੰਗ ਕਾਲਜ ਆ, ਪੰਜਾਬ ਇੰਜੀਨੀਅਰਿੰਗ ਕਾਲਜ, ਇਸ ਬਿਲਡਿੰਗ 'ਚ ਹੀ ਚੀਫ ਮਿਨਿਸਟਰ ਬੈਠਦਾ ਹੁੰਦਾ ਸੀ।
ਹਾਂ, ਅੱਛਾ, ਮਤਲਬ ਸੈਕਟਰੀਏਟ ਨਹੀਂ ਸੀ ਬਣੀ ਉਦੋਂ ਨਾ?
ਸੈਕਟਰੀਏਟ ਨਹੀਂ ਸੀ ਬਣਿਆ, ਸੈਕਟਰੀਏਟ ਤਾਂ ਕਿਤੇ
ਹਾਂ, ਉਹ ਤਾਂ ਬਾਅਦ ਚ ਬਣੀ। ਹੂੰ ਹੂੰ ਸ਼ੁਰੂ ਤਾਂ ਹੋ ਗਿਆ ਸੀਗਾ।
ਚੌਂਹਠ ਚੌਂਹਠ 'ਚ ਬਣਿਆ। ਹਾਂ, ਸ਼ੁਰੂ ਹੋ ਗਿਆ ਸੀ।
ਹਾਂ।
ਤਾਂ ਉਦੋਂ ਦੱਸਦੇ ਹੁੰਦੇ ਵੀ ਢਾਈ ਕਰੋੜ ਦੀ ਲਾਗਤ ਆਈ ਹੈ ਸੈਕਟਰੀਏਟ ਦੀ ਬਿਲਡਿੰਗ ਬਣਨ 'ਤੇ।
ਹੂੰ ਸੈਕਟਰੀ ਤੇ ਕੋਲ।
ਅਤੇ ਉੱਥੇ ਉਹ ਕੈਰੋਂ ਸਾਹਿਬ ਕੋਲੇ ਪਹੁੰਚ ਗਏ
ਸਾਈਕਲ ਤੇ ਚੱਕ ਕੇ ਤੇ ਕੈਰੋਂ ਕੋਲ।
ਸਾਈਕਲ 'ਤੇ ਚੱਕ ਕੇ। ਹਾਂ, ਅਤੇ ਕੈਰੋਂ ਨਾਲ ਉਹਨਾਂ ਦੀ ਕੁਛ ਵਾਕਫੀਅਤ ਵੀ ਸੀ।
ਹੋ ਹੋਣੀ ਹੈ, ਤਾਂ ਹੀ ਤਾਂ ਸਿੱਧਾ ਪਹੁੰਚ।
ਹਾਂ, ਵਾਕਫੀਅਤ ਇਹਨਾਂ ਦੇ ਜਿਹੜੇ ਸਰਦਾਰ ਪਦਮ ਸਿੰਘ ਗਿੱਲ ਦੇ ਪਿਤਾ ਜੀ ਸਰਦਾਰ ਚੰਨਣ ਸਿੰਘ ਗਿੱਲ, ਉਹ ਸਰਕਲ ਇੰਸਪੈਕਟਰ ਆਫ ਸਕੂਲ ਸੀਗੇ।
ਹੂੰ। ਅੱਛਾ।
ਜਿਵੇਂ ਅੱਜ ਕੱਲ੍ਹ ਸੀ ਓ ਹੁੰਦਾ ਨਾ, ਸਰਕਲ ਐਜੂਕੇਸ਼ਨ ਅਫੀਸਰ, ਇਹਦੇ ਬਰਾਬਰ ਉਹਨਾਂ ਦਾ ਰੈਂਕ ਸੀ।
ਹਾਂ ਸੀ ਉਹ। ਹੂੰ।
ਅਤੇ ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਵਾਈਫ ਪ੍ਰਾਇਮਰੀ ਟੀਚਰ ਸੀ।
ਅੱਛਾ।
ਉਹਦੀ ਸ਼ਿਕਾਇਤ ਹੋ ਗਈ ਵੀ ਉਹ ਡਿਊਟੀ 'ਤੇ ਘੱਟ ਆਉਂਦੀ ਹੈ, ਅਤੇ ਉਹਦੀ ਇਨਕੁਆਇਰੀ ਆ ਗਈ ਇਹ ਸਰਦਾਰ ਚੰਨਣ ਸਿੰਘ ਗਿੱਲ ਕੋਲੇ।
ਅੱਛਾ। ਅੱਛਾ।
ਹੁਣ ਇਨਕੁਆਇਰੀ 'ਚ ਪਤਾ ਨਹੀਂ ਉਹਨਾਂ ਨੇ ਉਹਦੀ ਫੇਵਰ ਕਰੀ ਜਾਂ ਖਿਲਾਫ ਦਿੱਤੀ, ਦੋਨੇ ਮਤਲਬ ਪੱਖਾਂ 'ਚ ਹੀ ਵਾਕਫੀ ਹੋਣੀ ਤਾਂ ਲਾਜ਼ਮੀ ਹੈ ਵੀ ਮੈਂ ਚੰਨਣ ਸਿੰਘ ਦਾ ਬੇਟਾ।
ਬਾਕੀ। ਹਾਂ,
ਅਤੇ ਚਲੋ ਇਹ ਗੱਲ ਤਾਂ ਨਹੀਂ ਮੈਂ ਸੁਣੀ, ਮੈਂ ਅੰਦਾਜ਼ਾ ਲਾਇਆ ਵੀ ਉਹ ਜਦੋਂ ਵਾਕਫੀ ਸੀ ਬੰਦਾ ਸਿੱਧਾ ਜਾ ਕੇ ਮਿਲ ਵੀ ਲੈਂਦਾ,
ਵੀ ਇਸ ਤਰ੍ਹਾਂ ਹੀ ਹੋਈ ਹੋਣੀ ਹੈ। ਹਾਂ, ਵੈਸੇ ਵੀ ਉਦੋਂ ਉਦੋਂ ਜਿਹੜੀ ਹੈ ਨਾ, ਉਦੋਂ ਮੁੱਖ ਮੰਤਰੀਆਂ ਨੂੰ ਮਿਲਣਾ ਜਾਂ ਮਤਲਬ ਗੱਲ ਕਰੀਏ ਕੋਈ ਕੋਈ ਔਖਾ ਕੰਮ ਨਹੀਂ ਸੀ। ਉਹਦੇ ਸਿੱਧਾ ਉਦੋਂ ਕਿਹੜਾ ਸਿਕਿਉਰਿਟੀਆਂ ਇੰਨੀਆਂ ਹੁੰਦੀਆਂ ਸੀਗੀਆਂ ਵੀ ਵੀ ਘੇਰੇ ਹੁੰਦੇ ਸੀਗੇ ਤੇ ਹੋਰ ਹੁੰਦੇ।
ਔਖਾ ਕੰਮ ਨਹੀਂ। ਹਾਂ
ਮੁੱਖ ਮੰਤਰੀਆਂ ਨੂੰ ਮਿਲਣਾ ਤਾਂ ਜਿਹੜੇ ਆਹ ਜਿਹੜੇ ਬਰਨਾਲਾ ਸੀ ਜਦੋਂ ਈਵਨ ਜਿਹੜੇ ਘਟਨਾ ਜਦੋਂ ਤੋਂ ਬੇਅੰਤ ਸਿੰਘ ਤੱਕ ਵੀ, ਉਹਦੀ ਘਟਨਾ ਤੋਂ ਪਹਿਲਾਂ ਤੱਕ ਮੁੱਖ ਮੰਤਰੀਆਂ ਨੂੰ ਮਿਲਣਾ ਕੋਈ ਔਖਾ ਨਹੀਂ ਸੀ ਹੁੰਦਾ।
ਹੂੰ ਹੂੰ ਔਖਾ ਨਹੀਂ।
ਇੱਕ ਸਰਦਾਰ ਪ੍ਰਤਾਪ ਸਿੰਘ ਕੈਰੋਂ ਜਦੋਂ ਉਹ ਘਟਨਾ ਹੋਈ, ਇੱਕ ਦੋ ਗਨਮੈਨ ਹੁੰਦੇ ਸੀ ਸਾਰੇ ਨਾਲ,
ਹਾਂਜੀ, ਮੈਂ ਕਹਿੰਦਾ ਸ਼ਾਇਦ ਗਨਮੈਨ ਵੀ ਨਹੀਂ ਸੀਗਾ ਉਦੋਂ ਉਹਨਾਂ ਦਾ।
ਇੱਕ ਇੱਕ ਅੱਧਾ ਬਸ ਹੁੰਦੇ ਸੀ।
ਹਾਂ, ਇਹ ਮਿਨਿਸਟਰਾਂ ਨਾਲ ਤਾਂ ਸਤੱਤਰ ਤੱਕ ਇੱਕ ਗਨਮੈਨ ਹੁੰਦਾ ਸੀ, ਐਂਬੈਸਡਰ ਕਾਰ ਹੁੰਦੀ ਸੀ, ਬਸ ਮੂਹਰਲੀ ਸੀਟ 'ਤੇ ਬੈਠਾ ਹੁੰਦਾ ਸੀ।
ਇੱਕ ਹਾਂ, ਮੂਹਰਲੀ ਸੀਟ ਤੇ ਬੈਠਾ ਹੁੰਦਾ ਸੀ। ਹਾਂ, ਇਹ ਤਾਂ ਹੁਣ।
ਅੱਛਾ ਜੀ, ਉਹ ਕੈਰੋਂ ਨੂੰ ਮਿਲੇ ਸਰਦਾਰ ਪਦਮ ਸਿੰਘ ਗਿੱਲ ਅਤੇ ਉਹ ਕਹਿੰਦੇ ਹਾਂਜੀ ਦੱਸੋ। ਕਹਿੰਦਾ ਵੀ ਇੱਥੇ ਤੁਹਾਡੇ ਏਅਰਪੋਰਟ ਨਾ ਬਣਾ ਦਈਏ, ਕੈਰੋਂ ਨੂੰ ਕਹਿੰਦਾ।
ਅੱਛਾ।
ਉਹ ਕਹਿੰਦਾ ਹਾਂ ਜੀ, ਏਅਰ ਫੋਰਸ ਪ੍ਰਪੋਜ਼ਲ ਭੇਜੇ ਅਸੀਂ, ਹਾਂ ਅਸੀਂ ਓਕੇ ਕਰ ਦਿਆਂਗੇ।
ਏਅਰ ਬੇਸ ਮਤਲਬ। ਹਾਂ, ਉਹ ਤਾਂ ਉਹ ਤਾਂ ਮਤਲਬ ਉਦੋਂ ਤਾਂ ਲੱਭ ਲੱਭ ਕੇ ਲੋਕਾਂ ਨੂੰ ਬੁਲਾਉਂਦੇ ਸੀ ਵੀ ਇੱਥੇ ਆਓ, ਵਸਾ ਰਹੇ ਸੀ ਲੋਕਾਂ ਵਸੇ।
ਬੁਲਾਉਂਦੇ ਸੀ, ਅੰਬ ਵਸਾ ਰਹੇ ਸੀਗੇ ਵੀ ਕਿਵੇਂ ਨਾ ਕਿਵੇਂ ਬਸੇ।
ਹਾਂ।
ਤਾਂ ਵੀ ਏਅਰ ਫੋਰਸ ਪ੍ਰਪੋਜ਼ਲ ਭੇਜੇ, ਅਸੀਂ ਓਕੇ ਕਰ ਦਿਆਂਗੇ। ਉਹਨਾਂ ਨੇ ਜਦੋਂ ਹੀ ਚਿੱਟਾ ਕਾਗਜ਼ ਚੱਕਿਆ ਪਦਮ ਸਿੰਘ ਗਿੱਲ ਨੇ, ਏਅਰ ਫੋਰਸ ਦੇ ਬਿਹਾਫ 'ਤੇ ਪ੍ਰਪੋਜ਼ਲ ਲਿਖ ਕੇ ਸੀ ਐਮ ਨੂੰ ਫੜਾਤੀ ਇੱਦਾਂ ਹੀ।
ਅੱਛਾ। ਇੱਦਾਂ ਹੀ। ਅੱਛਾ।
ਅਤੇ ਕੈਰੋਂ ਨੇ ਉੱਤੇ ਜਦੋਂ ਹੀ ਲਿਖਤਾ ਅਪਰੂਵਡ।
ਅੱਛਾ।
ਹਾਂ, ਜਾਣੀ ਤੁਸੀਂ ਦੇਖ ਲਓ ਵੀ ਇੰਨੀ ਗੱਲ ਨੂੰ ਜਿਹਨੂੰ ਆਪਾਂ ਨੂੰ ਇੱਕ ਮਿੰਟ ਲੱਗਿਆ ਕਿ ਡੇਢ ਮਿੰਟ, ਇੰਨੇ 'ਚ ਜਿਹੜੀ ਏਅਰਪੋਰਟ ਦੀ ਅਪਰੂਵਲ ਮਿਲ ਗਈ ਸੀ।
ਹੂੰ। Chandigarh air force, Chandigarh air base ਕਿਵੇਂ ਦੇਖੋ ਕਿਵੇਂ ਉਦੋਂ ਉਦੋਂ ਬਾਹਲੀਆਂ ਫਾਰਮੈਲਟੀਆਂ ਫਾਈਲਾਂ ਫੁੱਲਾਂ ਦਾ।
ਅਤੇ ਇਹ ਵੀ ਕੈਰੋਂ ਸਾਹਿਬ ਨੇ ਉੱਥੇ ਹੁਕਮ ਕਰਤਾ ਵੀ ਇਹ ਗਿੱਲ ਸਾਹਿਬ ਦੇ ਦਿੱਲੀ ਹੈੱਡਕੁਆਟਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਐਨ ਓ ਸੀ ਆ ਏਅਰ ਫੋਰਸ ਦੇ ਹੈੱਡਕੁਆਟਰ 'ਤੇ ਪਹੁੰਚ ਜੇ।
ਹੂੰ। ਹੂੰ। ਪਹੁੰਚ ਜੀ, ਅੱਛਾ।
ਹੁਣ ਜਿਵੇਂ ਆਪਾਂ ਕਹਿੰਦੇ ਵੀ ਯਾਰ ਉਹ ਇੱਕ ਛੋਟਾ ਅਫਸਰ ਸੀ, ਏਅਰ ਫੋਰਸ ਦੇ ਬਿਹਾਫ 'ਤੇ ਕਿਵੇਂ ਲਿਖ ਸਕਦਾ?
ਹਾਂ
ਦੇਖੋ, ਇੱਕ ਤਾਂ ਜਿਹੜਾ ਉਦੋਂ ਵਾਈਸ ਚੀਫ ਸੀ ਨਾ ਏਅਰ ਫੋਰਸ ਦਾ, ਸਰਦਾਰ ਅਰਜਨ ਸਿੰਘ, ਉਹਨਾਂ ਨਾਲ ਇਹਨਾਂ ਦੇ ਪਰਿਵਾਰ ਦੀ ਬੜੀ ਨੇੜਤਾ ਸੀ।
ਹਾਂ ਹਾਂਜੀ। ਅੱਛਾ।
ਉਹ ਲਾਇਲਪੁਰ 'ਚ ਬਾਰ 'ਚ ਰਹਿੰਦੇ ਸੀ, ਇੱਧਰ ਪਿਛੋਕੜ ਉਹਨਾਂ ਦਾ ਤਰਨ ਤਾਰਨ ਦੇ ਨੇੜੇ ਪਿੰਡ ਸੀ। ਅਤੇ ਇਹ ਜਿਹੜੇ ਸਰਦਾਰ ਚੰਨਣ ਸਿੰਘ ਉੱਥੇ ਸਰਵਿਸ ਕਰਦੇ ਸੀ, ਇਹ ਪਦਮ ਸਿੰਘ ਗਿੱਲ ਦੇ ਫਾਦਰ। ਨੇੜਤਾ ਸੀ, ਉਹ ਵਾਈਸ ਚੀਫ ਸੀ ਅਤੇ ਇਹਨਾਂ ਦੀ ਵੀ ਬੜੀ ਪੈਂਠ ਸੀ।
ਹੂੰ।
ਨਾਲੇ ਇਹਦੇ 'ਚ ਗੱਲ ਕਿਹੜੀ, ਅੱਜ ਕੱਲ੍ਹ ਅਫਸਰ ਡਰਦੇ ਆ ਵੀ ਮੈਂ ਪ੍ਰਪੋਜ਼ਲ ਦੇ ਆਂਦੀ ਆ, ਸਰਕਾਰ ਨੇ ਓਕੇ ਕਰਤੀ, ਤੁਸੀਂ ਨਹੀਂ ਬਣਾਉਣਾ ਨਾ ਬਣਾਓ, ਇਹ 'ਚ ਕਿਹੜੀ ਗੱਲ ਹੈ।
ਹਾਂ ਹਾਂ ਨਾ ਨਹੀਂ, ਵੈਸੇ ਵੀ ਉਦੋਂ ਬੜਾ ਪੋਜ਼ਿਟਿਵ ਐਟੀਟਿਊਡ ਹੁੰਦਾ ਸੀ ਉਹਦਾ, ਮੀਨ ਮੇਖਾ ਘੱਟ ਕੱਢਦੇ ਸੀ ਉਦੋਂ ਲੋਕ, ਵੀ ਜੇ ਕੋਈ ਚੰਗਾ ਕੰਮ ਹੋ ਰਿਹਾ ਤਾਂ ਹੋਣ ਦਿਓ।
ਹਾਂਜੀ, ਘੱਟ ਕੱਢਦੇ।
ਹੂੰ।
ਅਤੇ ਉਹ ਗਿੱਲ ਸਾਹਿਬ ਇੱਥੇ ਆਏ, ਆਪਦਾ ਜਹਾਜ਼ ਉਹਨਾਂ ਨੇ ਉਡਾਇਆ ਅਤੇ ਦਿੱਲੀ ਪਹੁੰਚ ਗਏ। ਉਹ ਤਾਂ ਉੱਥੇ ਗਏ ਵੀ ਮੈਂ ਜਾ ਕੇ ਖੁਸ਼ਖਬਰੀ ਦੇ ਦਿਆਂ ਵੀ ਮੈਂ ਏਅਰਪੋਰਟ ਲੈ ਆਇਆ, ਅਤੇ ਉਹ ਉਹਨੂੰ ਪਹਿਲਾਂ ਵਧਾਈ ਦੇਣ ਨੂੰ ਖੜ੍ਹੇ ਸੀਗੇ, ਉੱਥੇ ਆਲਰੇਡੀ ਇੰਟੀਮੇਸ਼ਨ ਪਹੁੰਚ ਗਈ ਸੀ, ਜਾਂ ਟੈਲੀਗ੍ਰਾਮ ਦੇ ਥਰੂ ਜਾਂ ਜੋ ਵੀ ਉਦੋਂ ਸਿਸਟਮ ਟੈਲੀਪ੍ਰਿੰਟਰ ਹੋਊਗਾ ਜਾਂ ਜੋ ਵੀ।
ਹਾਂ ਹਾਂ ਹਾਂ। ਅੱਛਾ, ਪਹੁੰਚ ਗਈ ਸੀ। ਅੱਛਾ, ਕਿਵੇਂ ਸਿਸਟਮ ਜੀ। ਹੂੰ।
ਤਾਂ ਉਹਨਾਂ ਨੂੰ ਫਿਰ ਪਦਮ ਸਿੰਘ ਗਿੱਲ ਦੀ ਡਿਊਟੀ ਲੱਗੀ, ਲੈ ਵੀ ਹੁਣ ਤੂੰ ਹੀ ਬਣਾ ਏਅਰਪੋਰਟ।
ਹਾਂ, ਅੱਛਾ।
ਅਤੇ ਉਹਨਾਂ ਨੂੰ ਹੀ ਏਅਰਪੋਰਟ ਬਣਾਉਣ ਦੀ ਜ਼ਿੰਮੇਵਾਰੀ ਏਅਰ ਫੋਰਸ ਨੇ ਦੇ ਦਿੱਤੀ।
ਏਅਰ ਬੇਸ ਦੀ।
ਉਹ ਆਏ ਇੱਥੇ ਤਾਂ ਉਹਨਾਂ ਨੇ ਏਅਰ ਮਤਲਬ ਪੋਰਟ ਨਹੀਂ, ਏਅਰ ਬੇਸ, ਹਵਾਈ ਏਅਰ ਫੋਰਸ ਦਾ ਏਅਰ ਬੇਸ।
ਹਾਂ, ਏਅਰ ਫੋਰਸ ਦੇ ਏਅਰ ਬੇਸ ਕਹਿੰਦੇ ਆ ਨਾ ਉਹਨੂੰ। ਹੂੰ ਹੂੰ।
ਤਾਂ ਹਾਂ, ਉਹਨਾਂ ਨੇ ਉੱਥੇ ਰਨਵੇ ਬਣਾਉਣਾ ਸੀ ਜਾਂ ਹੋਰ ਬਿਲਡਿੰਗਾਂ ਮਾੜੀਆਂ ਮੋਟੀਆਂ ਬਣਾਉਣੀਆਂ ਉੱਥੇ, ਜਾਣੀ ਏਅਰ ਬੇਸ ਸ਼ੁਰੂ ਹੋ ਗਿਆ। ਏਅਰ ਬੇਸ ਸ਼ੁਰੂ ਹੋ ਗਿਆ, ਏਅਰ ਬੇਸ ਵੱਡਾ ਹੋ ਗਿਆ, ਫਿਰ ਸਿਵਲ ਫਲਾਈਟਸ ਸ਼ੁਰੂ ਹੋ ਗਈਆਂ, ਉਹ ਗੇਟ ਦੂਜੇ ਪਾਸੇ ਹੁੰਦਾ ਸੀ।
ਹਾਂ
ਇਹ ਨਹੀਂ ਮੈਨੂੰ ਹਾਲੇ ਤੱਕ ਪਤਾ ਲੱਗ ਸਕਿਆ ਵੀ ਸਿਵਲ ਫਲਾਈਟ ਇੱਥੇ ਪਹਿਲੀਆਂ ਕਦੋਂ ਸ਼ੁਰੂ ਹੋਈਆਂ।
ਹਾਂ, ਚਲੋ ਇਹ ਤਾਂ ਪਤਾ ਕਰ ਲਾਂਗੇ, ਤਾਂ ਕੋਈ ਉਹ ਨਹੀਂ।
ਸ਼ਾਇਦ। ਹਾਂਜੀ
ਪਰ ਜਿਹੜਾ ਇਹਦਾ ਹੋਇਆ ਨਾ, ਅਹ ਜਦੋਂ ਇੰਟਰਨੈਸ਼ਨਲ ਏਅਰਪੋਰਟ ਦਾ ਅਨਾਉਂਸਮੈਂਟ ਹੋਈ ਹੈ, ਉਹ ਦੋ ਹਜ਼ਾਰ ਅੱਠ ਚ ਹੋਈ ਹੈ।
ਹਾਂਜੀ
ਦੋ ਹਜ਼ਾਰ ਅੱਠ ਸੱਤ ਚ ਜਦੋਂ ਬਾ- ਉਦੋਂ ਪਹਿਲਾਂ ਡੋਮੈਸਟਿਕ ਫਲਾਈਟ ਹੀ ਸੀਗੀਆਂ ਤੇ ਥੋੜ੍ਹੀਆਂ ਜਿਹੀਆਂ ਫਲਾਈਟਸ ਹੁੰਦੀਆਂ ਸੀ, ਛੋਟਾ ਜਿਹਾ ਏਅਰਪੋਰਟ ਸੀ, ਇੱਧਰ ਦੀ ਐਂਟਰੀ ਸੀ ਆਪਣੇ ਅਹ, ਜਿੱਧਰ ਏਅਰ ਫੋਰਸ ਦਾ ਸਟੇਸ਼ਨ ਹੈ, ਇੱਧਰ ਦੀ ਐਂਟਰੀ ਸੀਗੀ ਤੇ ਛੋਟਾ ਜਿਹਾ ਏਅਰਪੋਰਟ ਸੀਗਾ।
ਹਾਂਜੀ ਹਾਂ।
ਉਹ ਤੋਂ ਐਵੇਂ ਥੋੜ੍ਹੀਆਂ ਜਿਹੀਆਂ ਫਲਾਈਟਾਂ ਹੁੰਦੀਆਂ ਸੀਗੀਆਂ ਜਿਹੜੀਆਂ ਦਿੱਲੀ ਨੂੰ ਜਾਂਦੀਆਂ ਸੀ ਜਾਂ ਕਿਤੇ। ਦੋ ਹਜ਼ਾਰ ਸੱਤ 'ਚ ਜਦੋਂ ਬਾਦਲ ਸਰਕਾਰ ਬਣੀ, ਉਦੋਂ ਸੁਖਬੀਰ ਬਾਦਲ ਨੇ ਇਹ ਇਨੀਸ਼ੀਏਟਿਵ ਲਿਆ ਵੀ ਅ, ਅੰਮ੍ਰਿਤਸਰ ਤਾਂ ਪਹਿਲੇ ਹੀ ਬਣ ਚੁੱਕਿਆ ਸੀ ਇੰਟਰਨੈਸ਼ਨਲ ਏਅਰਪੋਰਟ। ਉਦੋਂ ਸੁ- ਸੁਖਬੀਰ ਬਾਦਲ ਨੇ ਇਹ ਇੰਡ- ਕਿਹਾ ਕਿ ਇਹਨੂੰ ਆਪਾਂ ਇੰਟਰਨੈਸ਼ਨਲ ਏਅਰਪੋਰਟ ਦਾ ਬਣਾਈਏ। ਉਹਨੇ ਕੋਸ਼ਿਸ਼ ਕੀਤੀ। ਉਦੋਂ ਪ੍ਰਫੁੱਲ ਪਟੇਲ ਸ- ਅ, ਸੀਗੇ ਸਿਵਲ ਐਵੀਏਸ਼ਨ ਮਿਨਿਸਟਰ ਸੀਗੇ, ਤੇ ਉਹਨਾਂ ਨੇ ਕੋਸ਼ਿਸ਼ ਕੀਤੀ, ਜ਼ੋਰ ਲਾਇਆ। ਤੇ ਮੈਨੂੰ ਯਾਦ ਹੈ ਵੀ ਉਹ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਇੰਟਰਵਿਊ ਕੀਤੀ ਸੀ ਦੋ ਹਜ਼ਾਰ ਅੱਠ 'ਚ, ਤੇ ਜਦੋਂ ਸਰਕਾਰ ਤੋਂ ਬਾਅਦ ਮੈਂ ਉਹਦੀ ਇੰਟਰਵਿਊ ਕੀਤੀ ਤੇ ਮੈਂ ਉਹਨਾਂ ਨੂੰ ਪੁੱਛਿਆ ਜੀ ਵੀ ਸੁਖਬੀਰ ਬਾਦਲ ਦਾ ਹੁਣ ਕੱਦ ਕਿੱਡਾ ਕੁ ਹੋ ਗਿਆ?
ਹੂੰ
ਸੁਖਬੀਰ ਬਾਦਲ ਸਾਰੇ ਪੁੱਛਦੇ ਸੀ ਕਦੋਂ ਸੀ ਐਮ ਬਣਾਓਗੇ? ਮੈਂ ਕਿਹਾ ਨਹੀਂ, ਮੈਂ ਤਾਂ ਇਹ ਨਹੀਂ ਪੁੱਛਦਾ ਸੀ ਐਮ, ਮੈਂ ਪੁੱਛਦਾ ਵੀ ਤੁਸੀਂ ਕੱਦ ਕਿੱਡਾ ਕੁ ਹੋ ਗਿਆ? ਕਿ ਉਹ ਨਹੀਂ ਜੀ, ਬਹੁਤ ਵੱਡੀ ਬਹੁਤ ਮਿਹਨਤ ਕਰਨੀ ਪਏਗੀ ਜੀ, ਉਹ ਤਾਂ ਜੀ ਬੜੀ ਪਾਰਟੀ ਦਾ ਲੰਬਾ ਕੰਮ ਹੈ ਜੀ, ਮਤਲਬ ਜੋ ਨਾ ਉਹਨੇ ਗੋਲ ਜੀ ਕਰਤੀ ਬਾਅਦ ਗੱਲ। ਤੇ ਉਹਦੇ ਘਰੇ ਇੰਟਰਵਿਊ ਲੈ ਰਿਹਾ ਸੀ ਮੈਂ ਅਜੀਤ ਵਾਸਤੇ, ਤੇ ਮੈਂ ਕਿਹਾ ਫਿਰ ਵੀ, ਕਹਿੰਦਾ ਕੱਦ ਦੀ ਗੱਲ ਤਾਂ ਵੱਖਰੀ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਸੁਖਬੀਰ ਧੁੰਦ ਦਾ ਬੜਾ ਪੱਕਾ ਹੈ, ਇਹ ਗੱਲ ਉਹਨੂੰ ਜ਼ਿੰਦਗੀ 'ਚ ਕੰਮ ਆਏਗੀ।
ਹੂੰ ਹੂੰ
ਮੈਨੂੰ ਕਹਿ ਬਾਦਲ ਸਾਹਿਬ ਕਹਿਣ ਲੱਗੇ। ਮੈਂ ਕਿਹਾ ਕੀ ਮਤਲਬ? ਕਹਿੰਦੇ ਉਹ ਜਿਹੜੀ ਗੱਲ ਧਾਰ ਲੈਂਦਾ ਨਾ ਉਹ ਕਰਕੇ ਹਟਦਾ ਹੈ, ਇਹ ਉਹਦੀ। ਮੈਂ ਕਿਹਾ ਅੱਛਾ। ਕਹਿੰਦੇ ਆਹ ਦੇਖ ਲਓ ਜੀ, ਏਅਰਪੋਰਟ ਦੀ ਗੱਲ ਮੈਂ ਤੁਹਾਨੂੰ ਸੁਣਾਉਣਾ।
ਹੂੰ
ਕਹਿੰਦਾ ਸੁਖਬੀਰ ਨੇ ਮੈਨੂੰ ਕਿਹਾ ਵੀ ਆਪਾਂ ਇੰਟਰਨੈਸ਼ਨਲ ਬਣਾਈਏ ਚੰਡੀਗੜ੍ਹ ਏਅਰਪੋਰਟ, ਮੋਹਾਲੀ, ਮਤਲਬ ਮੋਹਾਲੀ ਕਹਿ ਰਿਹਾ ਸੀ ਨਾ, ਤਾਂ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਬਣਾਈਏ। ਤੇ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਕਿਉਂ ਮੱਥਾ ਮਾਰਦਾ ਐਵੇਂ, ਵੀ ਅੰਮ੍ਰਿਤਸਰ ਤਾਂ ਆਪਣਾ ਚੱਲਣ ਨਹੀਂ ਦਿੰਦੇ ਉਹ, ਅੰਮ੍ਰਿਤਸਰ ਬਣਾਇਆ ਇੰਟਰਨੈਸ਼ਨਲ ਉਹ ਤਾਂ ਚੱਲਣ ਨਹੀਂ ਦਿੰਦੇ, ਤੇ ਦੂਜਾ ਚੰਡੀਗੜ੍ਹ ਕਿਹਨੇ ਦੇਣਾ ਆਪਾਂ ਨੂੰ ਇੰਟਰਨੈਸ਼ਨਲ ਏਅਰਪੋਰਟ, ਇਹ ਦਿੱਲੀ ਵਾਲੇ ਨੇ ਕਿਸੇ ਨੇ ਨਹੀਂ ਦੇਣਾ, ਐਵੇਂ ਮੱਥਾ ਨਾ ਮਾਰ ਤੂੰ।
ਹੂੰ ਹੂੰ
ਤੇ ਕਹਿੰਦਾ ਜੀ ਦੇਖ ਲਓ, ਮੈਂ ਤਾਂ ਉਹਨੂੰ ਕਿਹਾ ਸੀ ਵੀ ਕੁਛ ਨਹੀਂ ਹੋਣਾ, ਕਹਿੰਦਾ ਉਹ ਮਨਜ਼ੂਰ ਕਰਾ ਲਿਆ ਦੇਖ ਲਓ ਏਅਰਪੋਰਟ। ਤੇ ਕਹਿੰਦਾ ਹੁਣ ਦੇਖ ਲਓ ਤੁਸੀਂ, ਇਹ ਇਹ ਗੱਲ ਬਾਦਲ ਸਾਹਿਬ ਨੇ ਮੈਨੂੰ ਖੁਦ ਸੁਣਾਈ ਜਦੋਂ ਮੈਂ ਉਹਦੀ ਇੰਟਰਵਿਊ ਲੈ ਰਿਹਾ ਸੀਗਾ, ਤੇ ਕਹਿੰਦਾ ਦੇਖ ਲਓ ਉਹ ਕਰਵਾ ਲਿਆ ਉਹ।
ਹਾਂਜੀ
ਤੇ ਉਸ ਗੱਲ ਦਾ ਮੈਂ ਗਵਾਹ ਹਾਂ, ਜਦੋਂ ਪੰਜਾਬ ਭਵਨ 'ਚ ਅਨਾਉਂਸਮੈਂਟ ਹੋਈ, ਪ੍ਰਫੁੱਲ ਪਟੇਲ ਵੀ ਆਇਆ ਸੀ ਤੇ ਹੁੱਡਾ, ਤੇ ਉੱਥੇ ਸਟੇਜ ਤੇ ਪੰਗਾ ਪੈ ਗਿਆ ਵੀ ਇਹਦਾ ਨਾਂ ਕੀ ਰੱਖਣਾ, ਵੀ ਇਹਦਾ ਨਾਂ ਚੰਡੀਗੜ੍ਹ ਰੱਖਣਾ ਕਿ ਮੋਹਾਲੀ, ਸਟੇਜ ਤੇ ਰੌਲਾ ਪੈ ਗਿਆ ਸੀਗਾ।
ਹਾਂਜੀ
ਤੇ ਉਸ ਦੋ ਮਤਲਬ ਸਿਵਲ ਕਦੋਂ ਸ਼ੁਰੂ ਹੋਈਆਂ ਇਹ ਤਾਂ ਮੈਨੂੰ ਵੀ ਨਹੀਂ ਯਾਦ, ਪਰ ਦੋ ਹਜ਼ਾਰ ਅੱਠ 'ਚ ਇਹ ਇੰਟਰਨੈਸ਼ਨਲ ਏਅਰਪੋਰਟ ਦੀ ਇਹਦੀ ਨੀਂਹ ਰੱਖੀ ਗਈ।
ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹ ਆਪਾਂ ਨੂੰ ਇਨਫੋਰਮੇਸ਼ਨ ਕਿੱਥੋਂ ਮਿਲੀ।
ਹਾਂ,
ਇਹ ਸਰਦਾਰ ਪਦਮ ਸਿੰਘ ਗਿੱਲ ਦੇ ਨਾਨਕੇ ਸੀ ਬੱਸੀਆਂ ਪਿੰਡ, ਰਾਏਕੋਟ ਦੇ ਨੇੜੇ।
ਅੱਛਾ, ਹਾਂ,
ਉਹ ਜਿਹੜੇ ਘਰੇ ਨਾਨਕੇ ਸੀ, ਮਤਲਬ ਇਹਦੇ ਫਾਦਰ ਦੇ ਫੁੱਫੜ ਲੱਗਦਾ ਸੀ ਉਹ।
ਹਾਂ, ਹੂੰ,
ਉਹਦਾ ਮਤਲਬ ਇਹਦਾ ਜਿਹੜਾ ਜਿਹੜਾ ਫਾਦਰ ਜਿਹਦਾ ਫੁੱਫੜ ਲੱਗਦਾ ਸੀ, ਉਹ ਪ੍ਰੀਤੀ ਰਾਜ ਸਿੰਘ ਆ ਮੁੰਡਾ, ਉਹਦੇ ਫਾਦਰ ਦਾ ਫੁੱਫੜ ਲੱਗਦਾ ਸੀ ਸਰਦਾਰ ਪਦਮ ਸਿੰਘ ਗਿੱਲ।
ਅੱਛਾ, ਅੱਛਾ, ਅੱਛਾ,
ਇਹ ਪ੍ਰੀਤੀ ਰਾਜ ਸਿੰਘ ਅਲਿਆਸ ਬਿੱਟੂ ਮੇਰੇ ਭਰਾ ਮਨਜੀਤ ਇੰਦਰ ਸਿੰਘ ਉਰਫ ਰਾਜਾ, ਉਹਦਾ ਦੋਸਤ ਆ।
ਹਾਂ, ਅੱਛਾ, ਅੱਛਾ,
ਇੱਕ ਦਿਨ ਉਹ ਚੰਡੀਗੜ੍ਹ ਆਏ ਤਾਂ ਇੱਧਰ ਤਿੰਨ ਸੈਕਟਰ ਨਿਕਲ ਰਹੇ ਸੀ।
ਅੱਛਾ,
ਉਹ ਕਹਿੰਦਾ, ਬਿੱਟੂ ਕਹਿੰਦਾ ਮੇਰੇ ਭਰਾ ਨੂੰ, ਕਹਿੰਦਾ ਯਾਰ ਇੱਥੇ ਅਸੀਂ ਬੜਾ ਰਹੇ ਹਾਂ, ਕਹਿੰਦਾ ਆਹ ਤਿੰਨ ਨੰਬਰ ਕੋਠੀ 'ਚ।
ਅੱਛਾ, ਹਾਂ,
ਕਹਿੰਦਾ ਕਿਵੇਂ? ਇਹ ਇਹਨਾਂ ਦੀ ਜਿਹੜੀ ਮਾਤਾ ਸੀ, ਇਹ ਤਿੰਨ ਭਰਾ ਸੀਗੇ ਮੇਰੇ।
ਤਿੰਨ ਨੰਬਰ ਕੋਠੀ ਦਾ ਮਨਪ੍ਰੀਤ ਬਾਦਲ ਦੀ।
ਹਾਂ, ਮਨਪ੍ਰੀਤ ਨੂੰ ਦੱਸਦਾ ਨਾ, ਇਹ ਤਿੰਨ ਭਰਾ ਸੀਗੇ, ਪਦਮ ਸਿੰਘ ਗਿੱਲ, ਹਰਫੂਲ ਸਿੰਘ ਤੇ ਇੱਕ ਹੋਰ।
ਹਾਂ, ਹਾਂ, ਹੂੰ
ਇਹ ਬਾਹਰ ਰਹਿੰਦੇ ਸੀ, ਅਮਰੀਕਾ ਰਹਿੰਦਾ ਸੀ ਪਦਮ ਸਿੰਘ। ਤਾਂ ਇਹਨਾਂ ਦੀ ਮਾਤਾ ਜਿਹੜੀ ਸੀਗੀ ਬੀਬੀ ਜਗੀਰ ਕੌਰ, ਉਹ ਉਸ ਕੋਠੀ 'ਚ ਰਹਿੰਦੀ ਸੀ।
ਹੂੰ ਅੱਛਾ।
ਉਹ ਇਕੱਲੀ ਹੁੰਦੀ ਸੀ ਤੇ ਉਹ ਰਾਏਕੋਟ ਤੋਂ ਆਪਣੇ ਜਿਹੜੇ ਭਤੀਜੇ ਦੇ ਬੱਚਿਆਂ ਨੂੰ ਸੱਦ ਲੈਂਦੀ ਸੀ ਛੁੱਟੀਆਂ 'ਚ ਵੀ ਆਇਓ, ਰਹਿੰਦੇ ਸੀ।
ਅੱਛਾ ਅੱਛਾ।
ਤਾਂ ਉਹ ਕਹਿੰਦਾ ਤਾਂ ਅਸੀਂ ਇੱਥੇ ਆਉਂਦੇ ਰਹੇ ਹਾਂ। ਉਹ ਕਹਿੰਦਾ ਚੱਲ ਆਪਾਂ ਦੇਖ ਲੈਂਦੇ ਹਾਂ ਕੌਣ ਰਹਿੰਦਾ। ਉਹ ਕੋਠੀ ਅੱਜ ਕੱਲ੍ਹ ਮਨਪ੍ਰੀਤ ਸਿੰਘ ਬਾਦਲ ਦੀ ਮਲਕੀਅਤ ਆ।
ਉਹ ਮ- ਮਨਪ੍ਰੀਤ ਨੇ ਖਰੀਦੀ ਉਹਨਾਂ ਤੋਂ ਹਨਾ?
ਹਾਂ, ਜਦੋਂ ਉਹ ਉਹਨਾਂ ਦੀ ਮਾਤਾ ਵੀ ਫੌਤ ਹੋ ਗਈ ਨਾ, ਫਿਰ ਉਹ ਦੋ ਹਜ਼ਾਰ ਅੱਠ 'ਚ ਮਨਪ੍ਰੀਤ ਸਿੰਘ ਬਾਦਲ ਨੂੰ ਕੋਠੀ ਵੇਚ ਗਏ।
ਹੂੰ। ਹਾਂ। ਹੂੰ
ਤਾਂ ਉਹ ਕਹਿੰਦੇ ਵੀ ਚੱਲ ਆਪਾਂ ਚੱਲਦੇ ਹਾਂ। ਉਹ ਗਏ, ਕੁੰਡਾ ਖੜਕਾਇਆ, ਮਨਪ੍ਰੀਤ ਸਿੰਘ ਬਾਦਲ ਬਾਈ ਚਾਂਸ ਘਰੇ ਸੀ। ਉਹ ਕਹਿੰਦੇ ਜੀ ਆਹ ਗੱਲ ਆ, ਅਸੀਂ ਇੱਥੇ ਆਉਂਦੇ ਰਹੇ ਹਾਂ ਵੀ ਵੀ ਸਾਡਾ ਜੀਅ ਕਰਿਆ ਕੋਠੀ ਦੇਖ ਲਈਏ।
ਕੋਠੀ ਦੇ, ਅੱਛਾ।
ਕਹਿੰਦਾ ਆਓ ਯਾਰ ਦੇਖੋ।
ਹਾਂ।
ਤੇ ਉਹਨੇ ਦਿਖਾਈ ਵੀ ਇੱਥੇ ਆਇਆ ਸੀ, ਇੱਥੇ ਆ ਅੰਬ।
ਅੱਛਾ ਅੱਛਾ, ਬੜੀ ਇੰਟਰਸਟਿੰਗ।
ਕਹਿੰਦਾ ਹਾਂ, ਉਦੋਂ ਛੋਟਾ ਜਿਹਾ ਹੁੰਦਾ ਸੀ ਜਾਂ ਜੋ ਵੀ ਹੈ।
ਹੂੰ
ਤਾਂ ਫਿਰ ਇਹ ਜਿਹੜਾ ਮਤਲਬ ਬਿੱਟੂ ਆ, ਇਹਨੇ ਆਪਦੇ ਫਾਦਰ ਤੋਂ ਇਹ ਪਦਮ ਸਿੰਘ ਗਿੱਲ ਵਾਲੀ ਸਾਰੀ ਏਅਰਪੋਰਟ ਵਾਲੀ ਕਹਾਣੀ ਸੁਣੀ ਹੋਈ ਸੀ।
ਸੁਣੀ ਹੋਈ ਸੀ, ਅੱਛਾ।
ਤਾਂ ਇਹਦੇ ਨਾਲ ਫਿਰ ਜ਼ਿਕਰ ਕੀਤਾ ਮਨਪ੍ਰੀਤ ਬਾਦਲ ਨਾਲ।
ਹਾਂ।
ਉਹ ਜਦੋਂ ਇਹਦੇ ਪਦਮ ਸਿੰਘ ਗਿੱਲ ਦੇ ਭਰਾ ਵੇਚ ਕੇ ਗਏ ਆ ਕੋਠੀ, ਤਾਂ ਉਹਨਾਂ ਨੇ ਸਾਰੀ ਕਹਾਣੀ ਫੇਰ ਸੁਣਾਈ ਮਨਪ੍ਰੀਤ ਨੂੰ ਸੁਣਾਈ।
ਹਾਂ, ਮਨਪ੍ਰੀਤ ਨੂੰ ਸੁਣਾਈ ਸੀ,
ਮਨਪ੍ਰੀਤ ਨੇ ਤਸਦੀਕ ਕੀਤੀ, ਕਹਿੰਦਾ ਹਾਂ ਇਹੀ ਕਹਾਣੀ, ਕਹਿੰਦਾ ਮੈਨੂੰ ਉਹ ਪਦਮ ਸਿੰਘ ਗਿੱਲ ਦਾ ਦੋ ਭਰਾ ਕਹਿੰਦਾ ਉਹ ਸੁਣਾ ਕੇ ਗਏ।
ਸੁਣਾ ਕੇ ਗਏ।
ਹਾਂ, ਮਤਲਬ ਇੱਥੋਂ ਇਹ ਇਨਫਰ ਆਪਾਂ ਨੂੰ ਇਨਫੋਰਮੇਸ਼ਨ ਮਿਲੀ।
ਹੂੰ।
ਅੱਜ ਵੀ ਮਨਪ੍ਰੀਤ ਸਿੰਘ ਬਾਦਲ ਤੋਂ ਕੋਈ ਚਾਹੇ ਤਾਂ ਤਸਦੀਕ ਕਰ ਸਕਦਾ ਜੀ।
ਵੈਸੇ ਇੱਕ ਮੈਂ ਗੱਲ ਕਰਨੀ ਤੁਹਾਡੀ ਇਸ ਤੋਂ ਗੱਲ ਇਹ, ਪੰਜਾਬ ਦੇ ਵਿੱਚ ਜਿਹੜੀ ਓਰਲ ਹਿਸਟਰੀ ਹੈ ਨਾ, ਉਹ ਬਹੁਤ ਪਈ ਹੈ ਇਹੋ ਜਿਹੀ।
ਹਾਂਜੀ, ਹਾਂਜੀ
ਇੱਕ ਤਾਂ ਲਿਖਤਾਂ 'ਚ ਆ ਜਾਂਦਾ, ਇੱਕ ਜਿਹੜੀ ਓਰਲ ਹਿਸਟਰੀ ਹੈ, ਜ਼ਬਾਨੀ ਜ਼ਬਾਨੀ ਇਤਿਹਾਸ ਤਾਂ ਅਜੇ ਵੀ ਬਹੁਤ ਪਿਆ, ਔਰ ਜ਼ਬਾਨੀ ਇਤਿਹਾਸ ਚੱਲਦਾ ਵੀ ਬੜਾ।
ਹਾਂਜੀ, ਬਹੁਤ ਪਿਆ।
ਦੇਖੋ ਜਿੰਨੀਆਂ ਆਹ ਗਾਥਾਵਾਂ ਨੇ, ਕਹਾਣੀਆਂ ਨੇ, ਕਿੰਨੀਆਂ ਕੋਈ ਇੱਛਰ ਸੁਣਾਉਂਦੇ ਨੇ, ਢਾਡੀ ਸੁਣਾਉਂਦੇ ਨੇ, ਉਹ ਇੱਦਾਂ ਹੀ ਚੱਲੀ ਜਾਂਦੇ ਨੇ, ਮਤਲਬ ਦਹਾਕਿਆਂ ਬੱਧੀ ਅੱਗੇ ਦੀ ਅੱਗੇ ਜਾਈ ਜਾਂਦੀਆਂ ਨੇ।
ਹਾਂਜੀ ਹਾਂਜੀ
ਓਰਲ ਹਿਸਟਰੀ ਪੰਜਾਬ ਦੀ ਅਜੇ ਵੀ ਬਹੁਤ ਸਾਰੀ ਇਹੋ ਜਿਹੀ ਪਈ ਜਿਹੜੀ ਨਹੀਂ ਲਿਖੀ ਗਈ, ਤੇ ਬਹੁਤ ਚੰਗੀ ਗੱਲ ਹੈ ਕਿ ਤੁਸੀਂ ਇਹਨੂੰ ਸਾਹਮਣੇ ਲਿਆਂਦਾ ਤੇ ਕਲਮਬੰਦ ਵੀ ਕੀਤਾ।
ਹਾਂਜੀ ਹਾਂਜੀ
ਤੇ ਦੇਖ ਲਓ ਜੀ ਕਿ ਜਿੱਥੇ ਅੱਜ ਕੱਲ੍ਹ ਹੁਣ ਅਠਾਈ ਤਾਂ ਮੇਰੇ ਖਿਆਲ ਨਾਲ ਉਨੱਤੀ ਤਾਂ ਡੋਮੈਸਟਿਕ ਫਲਾਈਟਾਂ ਚੱਲਦੀਆਂ ਨੇ ਚੰਡੀਗੜ੍ਹ ਏਅਰਪੋਰਟ ਤੋਂ, ਤੇ ਇੰਟਰਨੈਸ਼ਨਲ ਵੀ ਚੱਲਦੀਆਂ ਨੇ ਹੁਣ ਤਾਂ ਥੋੜ੍ਹੀਆਂ ਨੇ, ਭਾਵੇਂ ਹਾਲਾਂਕਿ ਦਿੱਲੀ ਵਾਲੇ ਚੱਲਣ ਨਹੀਂ ਦਿੰਦੇ, ਤੇ ਪਰ ਫਿਰ ਵੀ ਚਲੋ ਦੁਬਈ ਨੂੰ, ਸ਼ਹਿਰਾਂ ਨੂੰ, ਹੋਰ ਕੁਛ ਥਾਵਾਂ 'ਤੇ।
ਹਾਂਜੀ। ਦੇਖੋ, ਇਹਦਾ ਜਿਹੜਾ ਦੂਜਾ ਪੱਖ ਇਹ ਆ ਵੀ ਉਦੋਂ ਜਿਹੜੀ ਕੈਰੋਂ ਦੀ ਐਡਮਿਨਿਸਟ੍ਰੇਸ਼ਨ ਆਪਾਂ ਪਹਿਲਾਂ ਵੀ ਸੁਣੀ ਹੈ, ਹੁਣ ਅੱਜ ਦੀ ਤਰੀਕ 'ਚ ਜੇ ਕੋਈ ਪ੍ਰਪੋਜ਼ਲ ਆਉਂਦੀ ਤਾਂ ਉਹ ਥੱਲੇ ਫਾਈਲਾਂ 'ਚ ਤੁਰੀ ਫਿਰਦੀ ਸੀ, ਤਾਂ ਚੀਫ ਮਿਨਿਸਟਰ ਕੋਲ ਤਾਂ ਜਾਣੀ ਨਹੀਂ ਸੀ ਉਹ।
ਹੂੰ ਹਾਂ, ਹਾਂ, ਸੌ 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 ਪੰਗੇ ਫਿਰ ਜਦ ਲਿਖਤਾ।
ਉੱਥੇ ਚੀਫ ਮਿਨਿਸਟਰ ਨੇ ਜਦੋਂ ਹੀ ਲਿਖਤਾ ਅਪਰੂਵਡ। ਅਤੇ ਇਹਦੇ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਉਹਦੇ ਨਾਲ ਹੋਰ ਦੱਸਦਾ ਵੀ ਕਿਵੇਂ ਫਾਈਲਾਂ 'ਚ ਤੁਰੀ ਫਿਰਦੀ ਹੈ। ਜਿਵੇਂ ਅਨੰਦਪੁਰ ਸਾਹਿਬ ਦਾ ਮਤਾ,
ਹਾਂ,
ਅਕਾਲੀ ਦਲ ਦਾ ਰੈਜ਼ੋਲੂਸ਼ਨ ਸੀ ਇਹ, ਅਨੰਦਪੁਰ ਸਾਹਿਬ ਦਾ ਮਤਾ, ਤਾਂ ਪਾਰਲੀਮੈਂਟ 'ਚ ਬਰਨਾਲਾ ਸਰਕਾਰ ਇੱਥੇ ਸੀ, ਪਾਰਲੀਮੈਂਟ 'ਚ ਕਿਸੇ ਐਮ ਪੀ ਨੇ ਕੁਐਸਚਨ ਕਰਤਾ ਵੀ what is Anandpur Sahib resolution.
ਹਾਂ, ਹੂੰ।
ਉਹਨਾਂ ਨੇ ਚੱਕ ਕੇ ਪੰਜਾਬ ਸਰਕਾਰ ਨੂੰ ਭੇਜਤਾ ਵੀ ਤੁਸੀਂ ਦੱਸੋ ਜੀ ਇਹਦੇ ਬਾਰੇ ਕੀ ਹੈ।
ਠੀਕ ਹੈ।
ਤਾਂ ਉਹ ਜਿਵੇਂ ਕਲਰਕਸ਼ਾਹੀ ਹੈ, ਬਾਬੂ babushahi ਹੈ, ਉਹ ਸੀ।
ਕਲਰਕ babushahi ਬਾਬੂ ਜਿਵੇਂ babushahi ਜਿਹੜੀ ਹੈ।
ਤਾਂ ਉਹਨਾਂ ਨੇ ਜੀ ਕਰਕੇ ਹੋਮ ਸੈਕਟਰੀ ਕੋਲੇ, ਡਿਪਟੀ ਸੈਕਟਰੀ ਕੋਲੇ ਅਤੇ ਰੋਪੜ ਦੇ ਡੀ ਸੀ ਕੋਲੇ, ਗਾਹਾਂ ਅਨੰਦਪੁਰ ਸਾਹਿਬ ਦੇ ਐਸ ਡੀ ਐਮ ਕੋਲੇ, ਯਾਨੀ ਉਹ ਜਿੱਥੇ ਅਨੰਦਪੁਰ ਸਾਹਿਬ ਤਖਤ ਕੇਸਗੜ੍ਹ ਹੈ, ਉਸ ਪਟਵਾਰ ਸਰਕਲ ਦੇ ਪਟਵਾਰੀ ਕੋਲ ਚਲਿਆ ਗਿਆ ਵੀ ਅਨੰਦਪੁਰ ਸਾਹਿਬ ਦਾ ਤੂੰ ਦੱਸ ਮਤਾ ਕੀ ਹੈ।
ਹਾਂ, ਚਲੇਗਾ। ਅੱਛਾ,
ਉਹਨੇ ਵਾਪਸ ਭੇਜਤਾ ਵੀ ਮੇਰੇ ਰਿਕਾਰਡ 'ਚ ਕੋਈ ਅਨੰਦਪੁਰ ਸਾਹਿਬ ਦਾ ਮਤਾ।
ਪਤਾ ਨਹੀਂ।
ਅਤੇ ਉਹ ਮੁੜ ਕੇ ਉਹ ਡਿਪਟੀ ਸੈਕਟਰੀ ਕੋਲੇ ਆ ਗਿਆ। ਉਹ ਡਿਪਟੀ ਸੈਕਟਰੀ ਨੇ ਪੰਜਾਬੀ ਟ੍ਰਿਬਿਊਨ 'ਚ ਕਹਾਣੀ ਲਿਖੀ ਸੀ।
ਅੱਛਾ।
ਡਿਪਟੀ ਸੈਕਟਰੀ ਸ਼ਾਇਦ ਮੈਂ ਕਹਿੰਦਾ ਵੀ ਸਰਦਾਰ ਇਹ ਸੀਗੇ ਜਿਹੜੇ ਪਾਣੀਆਂ ਬਾਰੇ ਲਿਖਦੇ ਸੀ।
ਅੱਛਾ, ਪਾਲ ਸਿੰਘ ਨਹੀਂ ਜਿਹੜੇ ਅਹ,
ਨਹੀਂ ਨਹੀਂ, ਉਹ ਹੁਣੇ ਹੀ ਡੈਥ ਹੋਈ ਉਹਨਾਂ ਦੀ,
ਅਹ, ਅੱਛਾ, ਯਾਦ ਨਹੀਂ ਯਾਰ।
ਚਲੋ ਮੈਂ ਵੀ ਭੁੱਲ ਗਿਆ ਨਾਮ, ਬੜੇ ਮਸ਼ਹੂਰ ਰਹੇ ਨੇ, ਕੁਮੇਦਾਨ ਸਾਹਿਬ।
ਕੁਮੇਦਾਨ, ਅੱਛਾ, ਪ੍ਰੀਤਮ ਸਿੰਘ ਕੁਮੇਦਾਨ, ਕੁਮੇਦਾਨ।
ਹਾਂ, ਪ੍ਰੀਤਮ ਸਿੰਘ ਕੁਮੇਦਾਨ। ਅਤੇ ਉਹ ਕਹਿੰਦੇ ਵੀ ਮੇਰੇ ਕੋਲੇ ਵਾਪਸ ਆ ਗਿਆ ਉਹ ਵੀ ਕਿਤੋਂ ਅਨੰਦਪੁਰ ਸਾਹਿਬ ਦਾ ਮਤਾ ਨਹੀਂ ਲੱਭਿਆ।
ਅੱਛਾ।
ਕਹਿੰਦੇ ਜੀ ਮੈਂ ਉਹੀ ਜਾ ਚੱਕ ਕੇ ਫਾਈਲ ਬਰਨਾਲਾ ਸਾਹਿਬ ਕੋਲੇ ਲੈ ਗਿਆ।
ਹਾਂ,
ਕਹਿੰਦਾ ਮੈਂ ਕਿਹਾ ਵੀ ਬਰਨਾਲਾ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਵੀ ਤੁਹਾਡੇ ਕੋਲੇ ਸੋਹਣਾ ਮਤਾ, ਸੋਹਣਾ ਮੌਕਾ, ਤੁਸੀਂ ਇਹਨੂੰ ਪਾਰਲੀਮੈਂਟ ਨੂੰ ਉੱਥੇ ਆਨਸਰ ਹੋਣਾ, ਤੁਸੀਂ ਵਧੀਆ ਲਿਖ ਕੇ ਭੇਜੋ।
ਭੇਜੋ। ਹਾਂ।
ਅਕਾਲੀ ਦਲ ਦੀ ਸਰਕਾਰ ਹੈ ਇੱਥੇ ਵੀ ਆਹ ਅਨੰਦਪੁਰ ਸਾਹਿਬ ਦਾ ਮਤਾ, ਅਤੇ ਜੇ ਤੁਸੀਂ ਨਹੀਂ ਵੀ ਇਹਦਾ ਕੋਈ ਜਵਾਬ ਦੇਣਾ ਚਾਹੁੰਦੇ ਤਾਂ ਇਹਦੇ ਹੋਰ ਬੜੇ ਤਰੀਕੇ ਆ, ਘੱਟੋ ਘੱਟ ਪਟਵਾਰੀਆਂ ਤੱਕ ਤਾਂ ਇਹਨੂੰ ਅਨੰਦਪੁਰ ਦੇ ਮਤੇ ਨੂੰ ਨਾ ਰੋਲੋ।
ਹੂੰ।
ਕਹਿਣ ਦਾ ਮਤਲਬ ਵੀ ਇਹ ਜਿਹੜਾ ਉਹ ਗੱਲ ਵੀ ਇਹ ਆਹ ਸਿਸਟਮ ਚੱਲਦਾ।
ਉਹ ਵੀ ਅਕਾਲੀ ਸਰਕਾਰ ਚ।
ਏਅਰਪੋਰਟ ਕਿਹਨੇ ਇੱਥੇ ਅਪਰੂਵਲ ਦੇਣੀ ਸੀ ਜੇ ਕੋਈ ਕੈਰੋਂ ਵਰਗਾ ਐਡਮਿਨਿਸਟ੍ਰੇਟਰ ਨਾ ਹੁੰਦਾ ਤਾਂ?
ਹਾਂ, ਉਹ ਭਲੇ ਵੇਲੇ ਸੀ, ਉਹ ਭਲੇ ਵੇਲੇ ਸੀ।
ਭਲੇ ਵੇਲੇ ਸੀ।
ਚਲੋ ਜੀ, ਬਹੁਤ ਅੱਛੀ, ਬੜੀ ਦਿਲਚਸਪ ਕਹਾਣੀ ਹੈ ਚੰਡੀਗੜ੍ਹ ਏਅਰਪੋਰਟ ਦੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ,
ਮੈਨੂੰ ਲੱਗਦਾ ਦਰਸ਼ਕਾਂ ਨੂੰ ਪਹਿਲੀ ਵਾਰੀ ਇਹ ਸੁਣੀ ਹੋਏਗੀ। ਬਹੁਤ ਮਿਹਰਬਾਨੀ।
Thank you.